ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਟਰੱਕ ਡਰਾਈਵਰ ਵਾਲੇ ਭਾਊ ਆ ਗਏ ਜੀ। ਅਸੀਂ ਸਿੰਗਾਪੁਰ ਦੇ ਵਿੱਚ ਹਾਂ ਜੀ। ਅਸੀਂ ਸਿੰਗਾਪੁਰ ਦੇ ਵਿੱਚ ਡਰਾਈਵਿੰਗ ਕਰਦੇ ਹਾਂ ਤੇ ਡਰਾਈਵਿੰਗ ਕਰਨ ਦੇ ਨਾਲ ਨਾਲ ਸਾਨੂੰ ਸ਼ੌਂਕ ਹੈ YouTube ਦੀਆਂ ਵੀਡੀਓ ਬਣਾ ਕੇ ਪਾਉਣ ਦਾ। ਤੇ ਸਾਡਾ ਇਹ ਮਕਸਦ ਹੁੰਦਾ ਕਿ ਆਪਾਂ ਵੀਡੀਓ ਬਣਾ ਕੇ ਪਾਉਣੀ ਆ YouTube ਤੇ, ਤੇ ਸਾਡੇ ਵੀਰ ਭਰਾ ਪੰਜਾਬੀ ਵੇਖਣ ਤੇ ਲਾਈਕ ਵੀ ਕਰਨ, ਕਮੈਂਟ ਵੀ ਕਰਨ। ਤੇ ਆਪਾਂ ਨੂੰ ਇੰਟਰਸਟ ਹੈ ਜੀ ਆਪਾਂ ਨੂੰ ਵੀਡੀਓ ਬਣਾਉਣ ਤੇ। ਤੇ ਨਾ ਆਪਾਂ ਤਾਂ ਵੀਡੀਓ ਬਣਾ ਕੇ ਪਾਈ ਦੀਆਂ ਜੀ, ਸਾਰਿਆਂ ਨੂੰ ਚੰਗੀਆਂ ਲੱਗਣ ਸਾਡੀਆਂ ਵੀਡੀਓ। ਸਾਡੀ ਵੀਡੀਓ ਆਪਾਂ ਬਣਾਉਣ ਦਾ ਜੇ ਮਕਸਦ ਸਿੰਗਾਪੁਰ ਦੇ ਵਿੱਚ ਕਿੱਦਾਂ ਆਪਾਂ ਡਰਾਈਵਿੰਗ ਕਰਨੀ ਹੈ। ਹੁਣ ਸਾਡੀ ਗੱਡੀ ਜਾਂਦੀ ਆ ਪਹਿਲੀ ਲਾਈਨ 'ਚ, ਆਪਾਂ ਦੂਜੀ ਲਾਈਨ ਤੇ ਕਰਾਂਗੇ ਗੱਡੀ ਤਾਂ ਜਦੋਂ ਆਪਾਂ ਕ੍ਰਾਸ ਕਰਨੀ ਆ, ਨਹੀਂ ਤਾਂ ਆਪਾਂ ਨੂੰ ਗੱਡੀ ਕਰਨ ਦੀ ਲੋੜ ਹੀ ਨਹੀਂ। ਫਿਰ ਸਿੰਗਾਪੁਰ ਦੇ ਵਿੱਚ ਇੱਕ ਸਿਸਟਮ ਹੈ ਕਿ ਆਪਾਂ ਨੂੰ ਸਾਡੀ ਜਿਹੜੀਆਂ ਲੋਰੀਆਂ ਨੇ ਨਾ, ਇਹਨਾਂ ਦੀ ਸਪੀਡ ਲਿਮਟ ਵੀ ਕੀਤੀ, 16 ਕੀਤੀ, 16। 16 ਚਲੋ ਬਹੁਤ ਵਧੀਆ ਜੀ, ਸਾਨੂੰ ਵੀ ਫਾਇਦਾ ਵਾ ਕੋਈ। ਚਲੋ ਕਈ ਵਾਰੀ ਤਾਂ ਚਲੋ ਹੁੰਦਾ ਵਾ ਕਿ ਆਪਾਂ ਜਾਣਾ ਛੇਤੀ ਤੇ ਆਪਾਂ ਨੂੰ ਟਾਈਮ ਲੱਗ ਗਿਆ ਬਹੁਤ ਜ਼ਿਆਦਾ, ਪਰ ਉਹਨਾਂ ਦੇ ਸਿਸਟਮ ਦੇ ਹਿਸਾਬ ਨਾਲ ਤੇ ਉਹਨਾਂ ਨੇ ਜੋ ਕੀਤਾ ਵਧੀਆ ਜੀ, ਕਿਉਂਕਿ ਉਹਨਾਂ ਨੂੰ ਪਤਾ ਕਿ ਇੱਥੇ ਲੋਕ ਗੱਡੀ ਬਹੁਤ ਤੇਜ਼ ਚਲਾਉਂਦੇ ਨੇ, 100 ਤੇ ਚੱਲ ਜਾਂਦੇ, ਕੋਈ 110 ਤੇ ਵੀ ਚੱਲ ਜਾਂਦੇ ਆ। ਬਾਅਦ 'ਚ ਫਿਰ ਗੱਡੀ ਕੰਟਰੋਲ ਨਹੀਂ ਹੁੰਦੀ, ਤੰਗ ਹੁੰਦੀ ਹੈ ਜੀ। ਤੇ ਅਸੀਂ ਆਪ ਗੱਡੀ ਚਲਾਈ ਦੀ ਹੈ ਜੀ। ਸਿੰਗਾਪੁਰ ਦੇ ਵਿੱਚ ਗੱਡੀ ਚਲਾਉਣ ਦਾ ਮਜ਼ਾ ਬਹੁਤ ਹੈ। ਆਪੋ ਆਪਣੇ ਸਿਗਨਲ ਨੇ ਇੱਥੇ ਫੋਲੋ ਕਰੋ ਕਿਊ ਤੇ ਗੱਡੀਆਂ ਚਲਾਈ ਜਾਓ। ਔਰ ਸਿੰਗਾਪੁਰ ਦੇ ਰੂਲ ਰੈਗੂਲੇਸ਼ਨ ਬਹੁਤ ਸਟਰੋਂਗ ਹੈ ਜੀ। ਜਦੋਂ ਵੀ ਤੁਸੀਂ ਗੱਡੀ ਚਲਾਉਣੀ, ਤੁਸੀਂ ਕੋਈ ਵੀ ਫੋਨ ਨਹੀਂ ਯੂਜ਼ ਕਰ ਸਕਦੇ, ਤੁਸੀਂ ਕੋਈ ਕੁਛ ਵੀ ਨਹੀਂ ਕਰ ਸਕਦੇ। ਆਹ ਤਾਂ ਚਲੋ ਆਪਾਂ ਬਣਾਉਂਦੇ ਪਏ ਆ ਜੀ, ਫੋਨ ਆਪਾਂ ਰੱਖਿਆ ਡੈਸ਼ਬੋਰਡ ਤੇ ਤੇ ਵੀਡੀਓ ਬਣਾਉਂਦੇ ਪਏ ਆ। ਬਾਕੀ ਸਿੰਗਾਪੁਰ ਦੇ ਵਿੱਚ ਰੂਲ ਹੈ ਕਿ ਆਪਾਂ ਕੋਈ ਵੀ ਆਪਾਂ ਜ਼ਬਰ ਕੋਈ ਚੀਜ਼ ਨਹੀਂ ਆਪਾਂ ਫੋਨ ਤੇ ਯੂਜ਼ ਕਰ ਸਕਦੇ। ਚਲੋ ਆਪਾਂ ਚੋਰੀ ਛੱਪੀ ਆਪਾਂ ਵੀਡੀਓ ਬਣਾਉਣੀ ਵੱਖਰੀ ਗੱਲ। ਬਾਕੀ Singapore country very nice, good country. ਸਾਨੂੰ ਬਹੁਤ ਕੁਝ ਸਿੰਗਾਪੁਰ ਨੇ ਦਿੱਤਾ। ਆਪਾਂ 2019 ਦੇ ਕੰਮ ਤੇ ਆਏ ਆ ਸਿੰਗਾਪੁਰ ਜੀ, ਤੇ 3-4 ਸਾਲ ਕੰਮ ਕੀਤਾ ਸ਼ਿਪ ਯਾਰਡ 'ਚ। ਬਾਅਦ ਚ ਆਪਾਂ ਡਰਾਈਵਰ ਬਣ ਗਿਆ, ਡਰਾਈਵਰ ਤੋਂ ਬਾਅਦ ਚ ਆਪਾਂ ਗੱਡੀ ਫੜ ਲਈ। ਆਪਾਂ ਨੂੰ ਬਹੁਤ ਵਧੀਆ ਪ੍ਰਮਾਤਮਾ ਨੇ ਰੋਟੀ ਦਿੱਤੀ, ਆਪਾਂ ਸ਼ੁਕਰਾਨਾ ਕਰਦੇ ਹਾਂ ਸਿੰਗਾਪੁਰ ਦਾ। ਤੇ ਅਸੀਂ ਡਰਾਈਵਰ ਹਾਂ ਜੀ ਸਿੰਗਾਪੁਰ ਦੇ ਵਿੱਚ, ਆਪਾਂ ਗੱਡੀ ਛੋਟੀ ਚਲਾਈ ਦੀ। ਬਾਕੀ ਪ੍ਰਮਾਤਮਾ ਦੀ ਬਹੁਤ ਕਿਰਪਾ, ਦਇਆ। ਇੱਥੇ ਗੁਰਦੁਆਰਾ ਸਾਹਿਬ ਵੀ ਹੈਗੇ ਜੀ, ਜਦੋਂ ਕਿਤੇ ਦਿਲ ਕਰੇ ਆਪਾਂ ਐਤਵਾਰ ਛੁੱਟੀ ਹੁੰਦੀ, ਆਪਾਂ ਗੁਰਦੁਆਰਾ ਸਾਹਿਬ ਵੀ ਜਾਈਦਾ। ਗੱਡੀ ਤੇ ਨਹੀਂ ਜਾਈਦਾ, ਗੱਡੀ ਆਪਾਂ ਪਾਰਕ 'ਚ ਲਾਈਦਾ, ਆਪ ਹੀ ਬੱਸ ਤੇ ਚੱਲ ਜਾਈਦਾ ਜੀ। ਤੇ ਬਾਕੀ ਸਿੰਗਾਪੁਰ ਕੰਟਰੀ ਬਹੁਤ ਘੈਂਟ ਹੈ ਜੀ, ਗੱਡੀ ਚਲਾਉਣੀ ਇਹਦਾ ਦੇ ਬਹੁਤ ਆਨੰਦ ਹੈ ਜੀ। ਆਪੋ ਆਪਣਾ ਸਿਗਨਲ ਫੋਲੋ ਕਰੋ ਤੇ ਜਾਓ। ਬਾਕੀ ਹਾਂ, ਜ਼ਰੂਰੀ ਗੱਲ ਤੇ ਰਹਿ ਗਈ, ਪਿੱਛੇ ਜਿਹੇ ਇੱਕ ਕਾਂਡ ਹੋ ਗਿਆ ਸੀ ਜੀ, ਆਪਣਾ ਪੰਜਾਬੀ ਡਰਾਈਵਰ ਸੀ, ਉਹ ਬੰਦਾ ਕੀ ਕਰਦਾ ਪਿਆ ਸੀ, ਕੁਕਿੰਗ ਕਰਦਾ ਪਿਆ ਸੀ ਉਹਦੇ ਵਿੱਚ।
ਤੇ ਕੁਕਿੰਗ ਕਰਦੇ ਕਰਦੇ ਨੇ ਕੀ ਅੱਗੇ ਦੇਖਿਆ ਨਹੀਂ ਅੱਗੇ ਕੀ ਆਉਣ ਡਿਆ, ਉਹ ਤੋਂ ਕੰਟਰੋਲ ਹੀ ਨਹੀਂ ਹੋਇਆ ਉਹਦਾ ਟਰਾਲਾ ਜੋ ਵੀ ਕੁਛ। ਤੇ ਵੀਰ ਭਰਾਵਾਂ ਅੱਗੇ ਬੇਨਤੀ ਏ ਕਿ ਕੋਈ ਵੀ ਗੱਡੀ ਚਲਾਉਂਦਾ, ਕੋਈ ਵੀ ਕੁਛ ਕਰਦਾ, ਉਹਦੇ ਅੱਗੇ ਇਹੋ ਹੱਥ ਬੰਨ੍ਹ ਕੇ ਬੇਨਤੀ ਕਿ ਫੋਨ ਨਾ ਯੂਜ਼ ਕਰੋ ਤੇ ਕੁਕਿੰਗ ਨਾ ਕਰੋ। ਇਹੋ ਜਿਹੇ ਪੁੱਠੇ ਸਿੱਧੇ ਕੰਮ ਤੁਸੀਂ ਕਰਦੇ ਕਿਉਂ? ਬਾਅਦ ਚ ਪੰਜਾਬੀਆਂ ਨੂੰ ਬਦਨਾਮ ਕਰਦੇ ਨੇ। ਉਹ ਤਾਂ ਅੱਗੇ ਪੰਜਾਬੀਆਂ ਨੇ ਵੇਖ ਵੇਖ ਕੇ ਲਾਟਾਂ ਕੱਢਦੇ ਨੇ ਦੋਹਰੀਆਂ ਦੋਹਰੀਆਂ ਕਿ ਪੰਜਾਬੀ ਕਿੱਥੋਂ ਆ ਗਏ ਨੇ। ਤੇ ਵੀਰ ਭਰਾ ਬਣ ਕੇ ਕੋਈ ਵੀ ਗੱਡੀ ਚਲਾਉਂਦਾ ਨਾ, ਗੱਡੀ ਵਧੀਆ ਚਲਾਓ, ਨਾ ਕਿ ਫੋਨ ਤੇ ਪੰਗੇ ਲਓ, ਆਪਣੀ ਮਸਤੀ ਕਰੋ। ਜਦੋਂ ਤੁਸੀਂ ਫ੍ਰੀ ਜੋ ਫੋਨ ਘਰੇ ਕਰ ਲਓ। ਏਦਾਂ ਦਾ ਕਿਹੜਾ ਕੰਮ ਹੈ ਜਿਹੜਾ ਤੁਸੀਂ ਚੱਟੇ ਪੈਰ ਹੀ ਘਰੇ ਫੋਨ ਲਾਈ ਰੱਖਦੇ ਹੋ, ਚੱਟੇ ਪੈਰ ਹੀ? ਅਸੀਂ ਵੀ ਤਾਂ ਹੈਗੇ, ਅਸੀਂ ਤਾਂ ਕਿਤੇ ਇੱਕ ਦੋ ਵਾਰਾਂ ਦਿਹਾੜੀ ਦਾ ਫੋਨ ਕਰ ਲਈਏ, ਰਾਤ ਨੂੰ ਸੌਣ ਲੱਗੇ ਬਸ ਠੀਕ ਹੈ ਜੀ। ਬਾਕੀ ਸਾਰਾ ਦਿਨ ਕੋਈ ਫੋਨ ਕੀਤਾ ਨਹੀਂ ਕੀਤਾ, ਚਲੋ ਜੀ ਆਪਣਾ ਇੰਜੋਇਮੈਂਟ ਕਰੀਦਾ, ਗੁਰਬਾਣੀ ਸੁਣ ਲਈਦੀ, ਗਾਣੇ ਗੁਣੇ ਸੁਣ ਕੇ ਆਪਾਂ ਟਾਈਮ ਪਾਸ ਕਰ ਲਈਦਾ। ਪਤਾ ਨਹੀਂ ਐਸੀਆਂ ਤੁਹਾਡੀਆਂ ਕਿਹੜੀਆਂ ਮਜਬੂਰੀਆਂ ਜਿਹੜੀਆਂ ਤੁਸੀਂ ਟਰੱਕ ਚੱਲਦੇ ਤੇ ਵੀਡੀਓ ਚੱਲਦੇ ਤੇ ਤੁਸੀਂ ਵੇਖੀ ਜਾਂਦੇ, ਫੋਨ ਵੇਖੀ ਜਾਂਦੇ। ਤੁਸੀਂ ਉਦੋਂ ਹੀ ਵੇਖਦੇ ਜਦੋਂ ਬੇੜਾ ਗਰਕ ਹੋ ਜਾਂਦਾ। ਇਸ ਕਰਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕੋਈ ਫੋਨ ਨਾ ਚਲਾਇਆ ਕਰੋ। ਤੁਸੀਂ ਮੇਰੇ ਵੀਰ ਭਰਾ ਗੱਡੀ ਸਾਈਡ ਤੇ ਕਰਕੇ ਸੁਣ ਲਿਆ ਕਰੋ ਜੇ ਤੁਹਾਡੀ ਬਹੁਤੀ ਜਾਨ ਟੁੱਟਦੀ ਹੈ ਤੇ। ਬਾਕੀ ਮੈਂ ਇਹੋ ਕਹਾਂਗਾ ਵੀਰ ਭਰਾਵਾਂ ਨੂੰ, ਗੱਡੀ ਚਲਾਓ ਧਿਆਨ ਨਾਲ ਚਲਾਓ, ਕੋਈ ਵੀ ਇਦਾਂ ਦੀ ਗੱਡੀ ਨਾ ਚਲਾਓ ਕਿ ਜਿਹੜਾ ਅਗਲੇ ਬੰਦੇ ਦਾ ਨੁਕਸਾਨ ਹੋਵੇ। ਸਾਡੇ ਪੰਜਾਬੀਆਂ ਨੇ ਦੋ ਕਾਰਨਾਮੇ ਕੀਤੇ, ਚਲੋ ਜੋ ਹੋ ਗਿਆ ਆਪਾਂ ਕਹਿ ਨਹੀਂ ਸਕਦੇ, ਨਾ ਹੀ ਕਹਿੰਦੇ ਚੰਗਾ ਹੋਇਆ ਨਾ ਕਹਿੰਦੇ ਮਾੜਾ ਕਹਿੰਦੇ ਸਾਡੇ ਪੰਜਾਬੀ ਨੇ। ਅਸੀਂ ਪੰਜਾਬੀਆਂ ਨੂੰ ਜੇ ਮਾੜਾ ਕਹਾਂਗੇ ਲੋਕਾਂ ਕਹਿਣਾ ਲੈ ਸਪੋਰਟ ਨਹੀਂ ਕਰਦੇ। ਉਹ ਬੰਦਿਆਂ ਨੇ ਦੋਵਾਂ ਦੀਆਂ ਗਲਤੀਆਂ, ਇੱਕ ਤਾਂ ਯੂ ਟਰਨ ਨਹੀਂ ਹੈਗਾ ਨੇ ਯੂ ਟਰਨ ਮਾਰਿਆ, ਉੱਥੇ ਐਕਸੀਡੈਂਟ ਕੀਤਾ। ਇੱਕ ਬੰਦੇ ਨੇ ਕੁਕਿੰਗ ਕਰਦਾ ਪਿਆ, ਉਹ ਵੇਖੋ ਜੀ ਉਹਦੀ ਵੀਡੀਓ ਵੀ ਆਈ ਹੈ, ਮੈਂ ਤੁਹਾਨੂੰ ਵੀਡੀਓ ਵੀ ਮੈਂਸ਼ਨ ਕਰ ਦਾਂਗਾ, ਉਹਦੀ ਵੀਡੀਓ ਵੀ ਆਈ ਆ। ਉਹ ਬੰਦੇ ਨੇ ਵੀਡੀਓ ਦੇ ਵਿੱਚ ਬਣਾ ਕੇ ਕੁਕਿੰਗ ਕਰਦਾ ਪਿਆ ਤੇ ਚਲੋ ਜੀ ਐਕਸੀਡੈਂਟ ਕਰ, ਦੱਸੋ ਜੀ। ਇਸ ਕਰਕੇ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਿ ਧਿਆਨ ਨਾਲ ਚਲਾਓ ਗੱਡੀ, ਨੁਕਸਾਨ ਨਾ ਕਰੋ, ਨਾ ਆਪਣਾ ਕਰੋ। ਅਸੀਂ ਪੈਸੇ ਕਮਾਉਣ ਆਏ ਆ, ਪੈਸੇ ਕਮਾਓ ਤੇ ਘਰ ਨੂੰ ਜਾਓ, ਇੰਡੀਆ ਇੰਜੋਇਮੈਂਟ ਕਰੋ। ਬੜਾ ਟਾਈਮ ਪਿਆ ਲਾਈਫ ਸੈੱਟ ਕਰਨ ਲਈ। ਕਈਆਂ ਬੰਦੇ ਤੇ ਲਾਈਫ ਸੈੱਟ ਕਰਦਿਆਂ ਕਰਦਿਆਂ ਹੀ ਲਾਈਫ ਹੀ ਲੰਘ ਗਈ ਆ। ਪਰ ਇਦਾਂ ਨਾ ਕਰਿਆ ਕਰੋ, ਤੁਸੀਂ ਸ਼ੁਕਰਾਨਾ ਕਰਿਆ ਕਰੋ ਰੱਬ ਦਾ ਕਿ ਜੋ ਕੁਝ ਇਹ ਬਹੁਤ ਵਧੀਆ। ਬਾਕੀ ਇਹੋ ਹੀ ਤੁਹਾਨੂੰ ਸਾਰਿਆਂ ਨੂੰ, ਡਰਾਈਵਰਾਂ ਨੂੰ, ਮੇਰੇ ਵੀਰ ਭਰਾਵਾਂ ਨੂੰ, ਕਾਰਾਂ ਵਾਲਿਆਂ ਨੂੰ ਕਿ ਤੁਸੀਂ ਜਦੋਂ ਵੀ ਕਿਤੇ ਕਾਰ 'ਤੇ ਹੋ, ਚਾਹੇ ਗੱਡੀ ਤੇ ਹੋ, ਟਰਾਲੇ ਤੇ ਹੋ, ਟਿੱਪਰ ਤੇ ਹੋ, ਮੇਰੇ ਵੀਰ ਭਰਾ ਫੋਨ ਨਾ ਯੂਜ਼ ਕਰੋ। ਤੇ ਮੇਰੇ ਵੀਰ ਬਣ ਕੇ ਧਿਆਨ ਦਿਓ ਆਪਣੀ ਜੌਬ ਤੇ, ਆਪਣਾ ਕੈਰੀਅਰ ਦੇਖੋ, ਪੈਸੇ ਕਮਾਓ, ਘਰ ਨੂੰ ਜਾਓ, ਪਿੱਛੇ ਮਾਵਾਂ, ਮਾਂ ਬਾਪ, ਭੈਣ ਭਰਾ ਸਾਰੇ ਉਡੀਕਣ ਹੁੰਦੇ। ਇਹੋ ਜਿਹਾ ਕੰਮ ਨਾ ਕਰਿਆ ਕਰੋ ਕਿ ਵਿਚਾਰੇ ਰੋ ਰੋ ਪਿੱਛੇ ਸਾਡੇ ਕਮਲੇ ਹੋ ਜਾਣ ਉਹ। ਤੇ ਇੰਨੀ ਕੁ ਸਾਡੀ ਵੀਡੀਓ ਜੀ। ਬਾਕੀ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਅਗਲੀ ਵੀਡੀਓ ਆਪਾਂ ਲੈ ਕੇ ਜਲਦ ਆਵਾਂਗੇ। ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਧੰਨਵਾਦ ਜੀ।